ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮidurshikash ਕਮੇਟੀ ਤੋਂ ਜਿਹੜਾ ਮਾਨਯੋਗ ਹਾਈ ਕੋਰਟ ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ ਦੇਖੋ ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ ਹਾਈ ਕੋਰਟ ਨੇ ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾ ਕੋ ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੇ ਜੱਦੀ ਸਾਡੀ ਮੁੱਢਲੀ ਪੱਤਰਿਕਾ ਵਾ ਜੋ ਮੀਡੀਆ 'ਚ ਆ ਰਿਹਾ ਕਿ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਵਾ ਪੀਏ ਬੈਰੀਕੇਡ ਖੋਲਲੇ ਜਾ। ਠੀਕ ਆ। ਦੇਖੋ ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ ਬੈਰੀਕੇਟਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਜਗ ਹਾਈ ਕੋਰਟ ਨੇ ਮੋਹਰ ਲਾਈ ਹੈਗੀ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਹਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ। ਬੇਤੇ ਕੀ ਕਰਨਾ ਹੈਗਾ। ਇੱਕ ਹਫਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੇ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਅਸੀਂ ਪਹਿਲੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਟੇ ਘਟਾਉਣ ਦਾ ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਨ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ ਤੋਂ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ ਹਾਂ ਅਸੀਂ ਕਹਿਣਾ ਚਾੁੰਦੇ ਆ ਕਿ ਅਸੀਂ ਅਸੀਂ ਕੱਲ ਵੀ ਰਸਤਾ ਨਹੀਂ ਸੀ ਰੋਕਿਆ ਅਰ ਗਾਂਵ ਵੀ ਕਿਸਾਨਾਂ ਦਾ ਜਿਹੜਾ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ ਜਿਹੜੇ ਦੋ ਫੋਰਮ ਨੇ ਉਹ ਰਸਤਾ ਰੋਕਣ ਵਿੱਚ ਵੱਡਾ ਅੜਿੱਕਾ ਨਹੀਂ ਬਣਨਗੇ ਧੰਨਵਾਦ